ਵੱਡੇ ਛੋਟੇ ਸਾਰੇ ਇਕੱਠੇ ਕਰਤੇ ਭਰਾ ਜੀ। ਆਹ ਕਰ ਲਓ ਚੈੱਕ, ਲਵ ਮੈਰਿਜਾਂ ਹੋ ਰਹੀਆਂ ਕਬੂਤਰ ਕਬੂਤਰੀਆਂ, ਵੱਡੇ ਛੋਟੇ ਪੱਠੇ ਪੱਠੀਆਂ, ਵੱਡੇ ਵੱਡੀਆਂ ਸਭ ਇਕੱਠੇ ਕਰਤੇ। ਲਵ ਮੈਰਿਜਾਂ ਆਹੀ ਕਬੂਤਰ ਰਹਿੰਦੇ ਆ ਭਰਾ। ਬਾਕੀ ਜੋੜੇ ਲੱਗੇ ਹੋਏ ਹੈਗੇ ਆਗੇ ਦੋ ਖੁੱਡਿਆਂ 'ਚ, ਉਹ ਜ਼ਰੂਰ ਹੈਗੇ ਆ। ਨਾਲ ਕਰ ਲਓ ਚੈੱਕ, ਚੱਕੋ। ਖੁੱਲ੍ਹਾ ਇਹਨਾਂ ਨੂੰ ਖੁੱਡਾ ਮਿਲ ਗਿਆ, ਖੁੱਲ੍ਹਾ ਜਾਲ ਮਿਲ ਗਿਆ, ਹੁਣ ਆਪਦਾ ਮੌਜ ਮਸਤੀ ਕਰ ਲੈਣਗੇ ਯਾਰ ਜਿੰਨੇ ਦਿਨ ਆਪਣੇ ਕੋਲ ਹੈਗੇ ਆ। ਬਹੁਤ ਵੀਰਾਂ ਦੇ ਯਾਰ ਮੈਸੇਜ ਆਉਂਦੇ ਸੀਗੇ ਕੱਲ੍ਹ ਰਾਤ ਮੈਂ ਹਨੇਰੇ 'ਚ ਵੀਡੀਓ ਬਣਾਤੀ ਲਵ ਮੈਰਿਜ ਵਾਲੀ, ਉਹ ਕਹਿੰਦੇ ਯਾਰ ਬਾਈ ਬਣ ਕੇ ਚਾਨਣੇ ਦਿਖਾ ਨਹੀਂ। ਆਹੀ ਕਬੂਤਰ ਆ ਭਰਾ ਆਪਣੇ ਕੋਲ ਸਾਰੇ, ਜਾਂ ਦੋ ਤਿੰਨ ਖੁੱਡਿਆਂ 'ਚ ਆ ਜਿਹੜੇ ਜੋੜੇ ਲੱਗੇ ਹੋਏ ਆ, ਉਹ ਲੱਗੇ ਲਗਾਏ ਜੋੜੇ ਪਹਿਲਾਂ ਦੇਖੇ ਹੋਏ ਆ ਸਾਰਿਆਂ ਦੇ, ਜੇ ਦਿਖਾਉਣੇ ਤਾਂ ਮੈਂ ਦਿਖਾ ਵੀ ਦਊਂਗਾ ਯਾਰ। ਕਰ ਲਓ ਚੈੱਕ। ਉਹ ਵੇਗੇ ਵਾਲਾ ਸਾਹ ਨੂੰ ਖੜਕੀ ਜਾਂਦਾ ਤੇ ਆਹ ਖੁੱਡੇ ਜੋੜੇ ਲੱਗੇ ਪਏ ਵੱਡੇ ਭਰਾ ਜੀ, ਜਿਹੜੇ ਜੋੜੇ ਲੱਗੇ ਪਏ ਵੱਡੇ, ਪਹਿਲਾਂ ਸਾਰੇ ਵੀਰਾਂ ਨੇ ਦੇਖੇ ਵੀ ਇਹ ਕੋਈ ਬੱਚੇ ਕੱਢੀ ਬੈਠਾ, ਕੋਈ ਆਂਡੇ ਧਰੀ ਬੈਠਾ, ਸਾਰੇ ਵੱਡੇ। ਜਾਂ ਇਹਦੇ 'ਚ ਰਹਿੰਦੇ ਆ, ਚਾਰ ਬੈਠੇ ਇਹਦੇ 'ਚ ਭਰਾ, ਚਾਰ ਹੀ ਆ। ਬਾਕੀ ਤਾਂ ਵੱਡੇ ਬੈਠੇ ਉਮਰ ਦੇ ਵੱਡੇ ਹੋਏ ਵੇ ਜਿਹੜੇ ਕਬੂਤਰ ਉਹ ਬੈਠੇ ਆ, ਕੋਈ ਦਸ ਸਾਲ ਦਾ, ਕੋਈ ਵੀਹ ਸਾਲ ਦਾ, ਕਿਰਿਆ ਸੋਧਕ ਵਿਚਾਰੇ।
ਦੋ ਜੋੜੇ ਇਹ 'ਚ ਬੈਠੇ ਭਰਾ, ਮੇਨ ਕਬੂਤਰੀ ਆਪਣੇ ਦੋ ਜੋੜੇ, ਇੱਕ ਬੱਚਾ। ਜਾਂ ਇਹਦੇ 'ਚ ਬੈਠੇ ਭਰਾ ਜੋੜੇ, ਇਹ ਵੱਡੇ ਦੇਖੇ ਵੇ ਪਹਿਲਾਂ।